ਚੋਰਾਂ ਦੇ ਹੌਸਲੇ ਅੱਜਕੱਲ੍ਹ ਇੰਨੇ ਬੁਲੰਦ ਹੁੰਦੇ ਜਾ ਰਹੇ ਨੇ ਕਿ ਚੋਰ ਚੋਰੀ ਕਰਨ ਲੱਗਿਆਂ ਮੰਦਰ ਤੇ ਦਰਗਾਹ ਤੇ ਗੁਰਦੁਆਰਿਆਂ ਨੂੰ ਵੀ ਨਹੀਂ ਬਖਸ਼ ਰਿਹਾ, ਉਹਨਾਂ ਨੂੰ ਵੀ ਨਿਸ਼ਾਨਾ ਬਣਾ ਰਹੇ ਨੇ ਅਤੇ ਚੋਰ ਪੁਲਿਸ ਦੇ ਬਿਨਾਂ ਕਿਸੇ ਡਰ ਤੋਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਪਿੰਡ ਬਹਾਦਰਗੜ੍ਹ ਵਿਖੇ ਦਰਗਾਹ ਹਜ਼ਰਤ ਨੌ ਗਜਾ ਪੀਰ ਦੀ ਹੈ, ਜਿੱਥੇ ਕਿ ਇੱਕ ਚੋਰ ਵੱਲੋਂ ਦਰਗਾਹ ਦੇ ਅੰਦਰ ਲੋਕਾਂ ਵੱਲੋਂ ਚੜਾਇਆ ਗਿਆ ਚੜਾਵਾ ਚੋਰੀ ਕਰ ਲਿੱਤਾ ਗਿਆ ਅਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਗੱਲਬਾਤ ਕਰਦੇ ਹੋਏ ਦਰਗਾਹ ਦੇ ਸੇਵਾ ਕਰਨ ਵਾਲੇ ਸੁਰਜੀਤ ਸਿੰਘ ਨੇ ਦੱਸਿਆ ਕਿ ਕਰੀਬ ਇੱਕ ਸਾਲ ਤੋਂ ਦਰਗਾਹ ਦੇ ਵਿੱਚ ਜੋ ਚੜਾਵਾ ਪਿਆ ਸੀ, ਉਹ ਚੋਰਾਂ ਵੱਲੋਂ ਚੋਰੀ ਕਰ ਲਿੱਤਾ ਗਿਆ। ਉਹਨਾਂ ਪੁਲਿਸ ਤੋਂ ਮੰਗ ਕੀਤੀ ਕਿ ਉਕਤ ਚੋਰ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਮੈਂ ਦਰਗਾਹ ਬੱਬੇ ਨੌ ਗਜਾ ਪੀਰ ਬਹਾਦਰਗੜ੍ਹ ਤੇ ਸਾਡੇ ਉਰੇ ਰਾਤ ਪੌਣੇ ਤਿੰਨ ਕੁ ਵਜੇ ਜੀ ਚੋਰੀ ਹੋਈ ਹੈ ਤੇ ਪੁਲਿਸ ਅੱਗੇ ਸਾਡੀ ਬੇਨਤੀ ਹੈ ਵੀ ਸਾਨੂੰ ਉਹ ਚੋਰ ਫੜਿਆ ਜਾਵੇ। ਸਾਡੀ ਪਹਿਲਾਂ ਵੀ ਤਿੰਨ ਚਾਰ ਵਾਰੀ ਉਰੇ ਗੱਲੇ ਤੋੜ ਚੁੱਕੇ ਆ ਜੀ ਤੇ ਕਈ ਵਾਰ ਗੱਲੇ ਪੱਟ ਕੇ ਵੀ ਲੈ ਗਏ ਆ ਜੀ। ਤੇ ਬੇਨਤੀ ਹੈ ਪੁਲਿਸ ਅੱਗੇ ਵੀ ਸਾਡਾ ਇਹ ਥੋੜਾ ਕੀਤਾ ਜਾਵੇ, ਜੋ ਵੀ ਇਹ ਪੈਸੇ ਹੁੰਦੇ ਤੇ ਉਹਦੀ ਦੇਖਭਾਲ ਨਾਲ ਉਰੇ ਲਾਉਂਦੇ ਤੇ ਜੀ। ਹੁਣ ਸਾਡੇ ਦੇਖੋ ਜੀ ਸਾਰੇ ਹੀ ਚੋਰੀ ਕਈ ਵਾਰੀ ਹੋਈ ਹੈ।
ਕਿੰਨੇ ਬੰਦੇ ਸੀ ਬਾਬਾ ਜੀ ਚੋਰੀ ਕਰਨ ਵਾਲੇ, ਪਤਾ ਲੱਗਾ?
ਇੱਕ ਬੰਦਾ ਦਾ ਜੀ, ਇੱਕ ਵੜਿਆ ਜੀ ਅੰਦਰ, ਉਹ ਵੀ ਅੱਗੇ ਪਹਿਲਾਂ ਅਸੀਂ ਕੈਮਰੇ ਨਹੀਂ ਲਾਏ ਹੋਏ ਤੇ ਜੀ, ਹੁਣ ਇੱਕ ਕੈਮਰਾ ਲਾਇਆ ਜੀ।
ਤੇ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਤੇ ਮੰਗ ਕੀ ਜੀ, ਇਹ ਬਸ ਚੋਰ ਨੂੰ ਫੜਿਆ ਜਾਵੇ ਤੇ ਕਾਰਵਾਈ ਉਹ ਤੇ ਜੋ ਬਣਦੀ ਹੈ ਕੀਤੀ ਜਾਵੇ ਜੀ।
ਪਹਿਲਾਂ ਵੀ ਕਿੰਨੀਆਂ ਚੋਰੀਆਂ ਹੋਈਆਂ?
ਚੋਰੀ ਚਾਰ ਆਏ, ਪੰਜਵੀਂ ਵਾਰ ਹੈ ਜੀ। ਬੰਦਾ ਇੱਧਰੋਂ ਹੀ ਆਇਆ ਜੀ, ਉਰੇ ਅੰਦਰੋਂ ਵੜਿਆ ਜੀ, ਸੱਬਲ ਜੀ ਕਿ ਲਈ ਹੋਈ ਤੇ ਉਹਨੇ ਐਡੀ ਕੁ ਸੱਬਲ ਪਾਈ ਹੈ ਜੀ, ਉਹ ਜਿੰਦਾ ਲੋਕ ਤੋੜਤਾ ਜੀ ਗੱਲੇ ਦਾ। ਉਹਦੇ ਵਿੱਚ ਜੋ ਵੀ ਇੱਕ ਸਾਲ ਦੇ ਤੇ ਉਹ ਜੋ ਵੀ ਸੇਵਾ ਸੀ ਉਹ ਲੈ ਗਏ।
ਬਾਬਾ ਜੀ ਕੀ